ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਰੀਦਕੋਟ ਆ ਜਾਂਦਾ। ਤੇ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਝੋਟੀ ਘਰ ਦੀ ਰੱਖੀ ਹੋਈ ਜਿਹੜੀ ਵਿਖਾਉਣ ਲੱਗੇ ਆ। ਕਿੰਨਾ ਸਮਾਂ ਇਹਦੇ ਸੂਣ ਚ ਬਾਕੀ ਆ ਸੱਜਣੋ, ਕਿੰਨਾ ਦੁੱਧ ਮਗਰਲੇ ਸੂਏ ਦਾ ਰਿਹਾ, ਸਾਰਾ ਹਿਸਾਬ ਕਿਤਾਬ ਪੁੱਛ ਲਾਂਗੇ। ਤੇ ਬਾਕੀ ਚੰਗੀ ਜੰਮੀ ਪਲੀ ਤੇ ਚੰਗੀ ਨਿੱਗਰ ਝੋਟੀ ਤੇ ਨਿੱਕਾ ਨਿੱਕਾ ਜੇ ਕਹਿ ਦਈਏ ਸਿੰਗ ਲੱਗਾ ਹੋਇਆ ਸੱਜਣੋ, ਅੱਖਾਂ ਆ ਗਈਆਂ ਚਿੱਟੀਆਂ ਦੋਨੇ। ਤੇ ਇਹ ਕੁਆਲਿਟੀ ਦੀਆਂ ਮਈਆਂ ਤਕਰੀਬਨ ਹੀ ਦੁੱਧ ਨੂੰ ਚੰਗੀਆਂ ਰਹੀਆਂ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਵਿਖਾਉਣੇ ਤੁਹਾਨੂੰ ਤੋਰ ਤਾਰ ਕੇ ਕਰਮਾਂ ਵਾਲੀ ਚੰਗੀ ਪਲੀ ਸੰਭੀ ਤੇ ਨਿੱਗਰ ਝੋਟੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ ਮੇਰਾ ਭਰਾ?
ਠੀਕ ਆ ਵੀਰੇ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਕਿਰਪਾ।
ਆਪਣਾ ਨਾਂ ਤੇ ਐਡਰੈਸ ਦੱਸੀਏ ਇੱਥੋਂ ਦਾ।
ਨਾਮ ਮੇਰਾ ਵੀਰੇ ਸਤਨਾਮ ਸਿੰਘ, ਪਿੰਡ ਮੋਰਾਵਾਲੀ।
ਸਤਨਾਮ ਸਿੰਘ, ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ।
ਹਾਂਜੀ। ਹਾਂਜੀ।
ਨੰਬਰ ਮੇਰੇ ਵੀਰ ਦਾ?
81960 ਜੀ 69158।
ਇੱਕ ਵਾਰੀ ਹੋਰ ਰਿਪੀਟ ਕਰੀ।
81960 69158।
ਇਹ ਤੇ ਕਰੇ ਸੰਪਰਕ ਕੋਈ ਵੀ ਭੈਣ ਭਰਾ, ਹਨਾ? ਇਹ ਝੋਟੀ ਘਰ ਦੀ ਆਪਣੀ?
ਹਾਂਜੀ ਹਾਂਜੀ। ਹਾਂਜੀ ਵੀਰ ਜੀ।
ਕਿਹੜਾ ਸੂਆ ਸੂੰਦੀ ਵੀਰੇ?
ਦੂਜਾ ਸੂਆ ਸੂੰਦੀ ਜੀ।
ਦੂਜਾ ਸੂਆ। ਪਹਿਲੇ ਸੂਏ ਕਿੰਨਾ ਕੁ ਮੇਰੇ ਵੀਰ ਨੇ ਦੁੱਧ ਚੋਇਆ ਇਹਦੇ ਥੱਲਿਓਂ?
14 ਲੀਟਰ ਦੁੱਧ ਚੋਇਆ ਜੀ।
ਪਹਿਲੇ ਸੂਏ 14 ਲੀਟਰ ਦੁੱਧ ਘਰੇ ਹੀ ਚੋਇਆ।
ਹਾਂਜੀ।
ਐਤਕੀ ਤਾਂ ਚੰਗਾ ਦੁੱਧ ਪਾਊ ਫਿਰ, ਵਧੂਗੀ।
ਹਾਂਜੀ, ਵਧੂਗੀ ਜੀ।
ਤੇ ਹੁਣ ਇਹ ਟੀਕੇ ਤੋਂ ਗੱਭਣ ਕਿ ਮਾਲੀ ਤੋਂ?
ਟੀਕੇ ਤੋਂ ਜੀ।
ਟੀਕੇ ਤੋਂ ਗੱਭਣ।
ਹਾਂਜੀ।
ਠੀਕ ਆ, ਓਕੇ ਰਿਪੋਰਟ ਆ ਥਣਾਂ ਥੁਣਾ ਵੱਲੋਂ, ਭਾਰ ਵੱਲੋਂ ਬੇਫਿਕਰੀ ਹੈ ਨਾ?
ਹਾਂਜੀ ਹਾਂਜੀ, ਵਧੀਆ ਜੀ। ਹਾਂਜੀ ਹਾਂਜੀ, ਬਿਲਕੁਲ।
ਵੀ ਜੇ ਕੋਈ ਭੈਣ ਭਰਾ ਹੀ ਮੰਗਾਉਂਦਾ ਤਾਂ ਵੀ ਲਾਂਭਾ ਕੋਈ ਨਹੀਂ, ਗਰੰਟੀ ਵਾਲੀ ਚੀਜ਼ ਆ।
ਲਾਂਭਾ ਕੋਈ ਨਹੀਂ ਵੀਰੇ, ਗਾਰੰਟੀ ਜੀ।
ਕੱਢ ਖਾਂ ਬਾਹਰ ਮੇਰਾ ਭਰਾ ਵਰਚਾ ਕੇ, ਜੇ ਥੋੜੀ ਸੱਜਣੋਂ ਡਰਦੀ ਆ ਤੇ ਬਾਕੀ ਸੰਭਾਈ ਬਹੁਤ ਆ ਵੀਰ ਦੀ, ਇਹ ਗੱਲ ਨੋਟ ਕਰ ਲਿਓ। ਕੱਲੀ ਆ ਘਰੇ ਤੇ ਚੰਗੀ ਸਾਂਭੀ ਵੀ ਆ। ਜਿਵੇਂ ਕਹਿ ਦਈਏ ਨਾ ਵੀ ਆੜ੍ਹਤੀਆਂ ਦੇ ਸਿਰਹਾਣੇ ਵਾਂਗੂ ਗੁੰਦੀ ਆ ਤੇ ਗੁੰਦੀ ਪਈ ਆ। ਵੇਖੋ, ਦਿਨ ਕਰਦੀ ਕਰਾਉਂਦੀ ਨੇ 10 ਲੈ ਜਾਣੇ ਸੱਜਣੋਂ ਹਜੇ। ਹਾਂ, ਦਿਨ ਲੈ ਜੂ 10 12 ਹਨਾ ਸੱਜਣੋਂ, ਹਜੇ 10 ਤੋਂ 12 ਦਿਨ ਲੈ ਜੂਗੀ ਕਰਮਾਂ ਵਾਲੀ।
ਹਾਂਜੀ ਵੀਰੇ, ਲੈ ਜੀ।
ਬਸ ਪੁੱਤ ਬਸ ਬਸ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਤੇ ਬਾਕੀ ਬਹੁਤ ਚੰਗੀ ਤਗੜੀ ਮੈਂਹ ਬਣੂਗੀ ਸੱਜਣੋਂ ਆਉਂਦੇ ਸੂਏ ਨੂੰ, ਇਹ ਵੀ ਗੱਲ ਨੋਟ ਕਰ ਲਿਓ। ਹਾਂ ਬੰਨ੍ਹ ਦਿਓ, ਕੋਈ ਨਹੀਂ ਵੀਰੇ, ਖੁਰਲੀ ਤੇ ਬੰਨ੍ਹ ਦੇ, ਇੱਥੇ ਬੰਨ੍ਹ ਦੇ, ਖੁਰਲੀ ਤੇ ਬੰਨ੍ਹ। ਵੇਖੋ ਸਿੰਗ ਜਮਾਂ ਕੋਕਾ ਮੋੜਿਆ ਹੋਇਆ ਨੇੜਿਓਂ ਤੇ ਵਿਰਲ ਵੰਡ ਬਹੁਤ ਚੰਗੀ ਲੱਗੀ ਆ। ਥਣਾਂ ਦਾ ਆਪਸੀ ਗੈਪ ਦੂਰੀ ਦੀ ਜੇ ਗੱਲ ਕਰੀਏ ਤਾਂ ਸੱਜਣੋਂ ਪੂਰੀ ਚੰਗੀ ਲੱਗੀ ਹੋਈ ਆ। ਜਿੰਨੀ ਕੁਆਲਿਟੀ ਆ ਨਾ ਕਰਮਾਂ ਵਾਲੀ ਦੇ ਵਿੱਚ ਸਾਰੀ। ਆ ਵੇਖੋ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰੋ। ਹਾਂ, ਗੁਰਸਾਹਿਬ ਕਹਿੰਦਾ ਫੇਸ ਵਿਖਾਉਂਦੀ ਆ ਇਹ, ਆਪਦਾ ਮੂੰਹ ਵਿਖਾਉਂਦੀ ਆ, ਇਹ ਫੋਟੋ ਲੈ ਲਓ ਮੇਰੀ ਕਹਿੰਦੀ ਹੈ।
ਤੇ ਪਛਾਣ ਨੂੰ ਵੀ ਲੇਵਾ ਵੀਰੇ ਸੋਹਣਾ ਲੇਵਾ ਤਿਆਰ ਕਰ ਜਾਂਦੀ ਹੋਣੀ ਪਿੱਛੇ ਨੂੰ, ਹਨਾ?
ਹਾਂਜੀ ਹਾਂਜੀ, ਹਜੇ ਲੇਵਾ ਬਹੁਤ ਕਰਨਾ ਤਿਆਰ ਜੀ।
ਹਜੇ ਤਾਂ ਦਿਨ ਪਏ ਆ। ਤੇ ਵੀਰੇ ਜਿਹੜੀ ਆਪਾਂ ਆਹ ਝੋਟੀ ਆਪਣੇ ਘਰ ਦੀ ਵਿਕਾਊ ਕੀਤੀ ਆ, ਤੇ ਇਹਦਾ ਰੇਟ ਕੀ ਕਰਾਂਗੇ ਆਪਾਂ ਭਰਾ ਜੀ?
ਹਾਂਜੀ। ਰੇਟ ਬਾਈ 1.40, ਇਮਾਨਦਾਰ ਹੀ ਹੋਊਗਾ।
ਠੀਕ ਹੈ, ਮੁੱਲ ਕਰਦੇ ਆਪਾਂ 1,40,000 ਰੁਪਈਆ, ਤੇ ਜਿਹੜਾ ਭੈਣ ਭਰਾ ਇਹਨੂੰ ਖਰੀਦਦਾ ਉਹਦਾ ਮਾਨ ਤਾਨ ਕਰ ਦਿਆਂਗੇ ਆਏ ਭੈਣ ਭਰਾ ਦਾ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, 1 ਲੱਖ, ਇੱਧਰ ਆ ਜੀ ਮੇਰਾ ਭਰਾ, 40,000 ਰੁਪਈਆ ਇਹਦੀ ਕੀਮਤ ਤੈਅ ਕੀਤੀ ਵੀਰ ਹਰਾਂ ਨੇ। ਬਾਕੀ ਤੁਹਾਡਾ ਸੌਦਾ ਜਿੱਥੇ ਹੋ ਜਾਂਦਾ ਉਹ ਤੁਹਾਡੀ ਤਕਦੀਰ ਤੇ ਵੀ ਡਿਪੈਂਡ ਰਹੂਗਾ। ਤੇ ਬਾਕੀ ਆ ਕੇ ਵੇਖਿਓ, ਮੰਨ ਲਓ ਵੀ ਪਲੀ ਸੰਭੀ ਫੁੱਲ ਕੁਆਲਿਟੀ ਚ ਆ, ਤੇ ਥੋੜੀ ਹਾਈਟ ਦੀ ਜੇ ਗੱਲ ਕਰ ਲਾਂਗੇ ਤਾਂ ਬਾਹਲੀ ਵੱਡੀ ਨਹੀਂ ਗੀ। ਤੇ ਬਾਕੀ ਆਉਂਦੇ ਸੂਏ ਨੂੰ ਝੋਟੀ ਬਹੁਤ ਚੰਗੀ ਮੈਂਹ ਤਿਆਰ ਹੋ ਜਾਊਗੀ ਤੁਹਾਡੇ ਘਰੇ 16-17 ਕਿਲੋ ਵਾਲੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।